ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm 'ਚ ਤੁਹਾਡਾ ਸਵਾਗਤ ਹੈ। ਅੱਜ ਪਹੁੰਚੇ ਹਾਂ ਅੰਮ੍ਰਿਤਸਰ ਮੰਡੀ। ਆਹ ਵੇਖੋ ਜੀ, ਬਹੁਤ ਰੌਣਕਾਂ ਲੱਗੀਆਂ ਵਾ ਤੇ ਵਿਖਾਵਾਂਗੇ ਤੁਹਾਨੂੰ ਅੱਜ ਵੀ ਮਈਆਂ। ਆਹ ਵੇਖੋ ਘੋੜੇ ਵੀ ਵੇਖੋ ਕਿੱਦਾਂ ਆਏ ਆ, ਬਹੁਤ ਵਧੀਆ ਕੁਆਲਿਟੀ ਦੇ ਵੇਖੋ।
ਨਾਮ ਲੱਗਿਆ ਵਾ ਭਾਂਜੀ ਕਬਲਾ
ਆਹ ਤੇ ਆਜੋ ਕਰਾਉਂਦੇ ਮਈਆਂ ਦੇ ਦਰਸ਼ਨ, ਨਾਲੇ ਪੁੱਛਾਂ ਰੇਟ ਬਾਈਆਂ ਉਹਨਾਂ ਦਾ, ਕੋਈ ਕੀ ਰੇਟ ਇਹਨਾਂ ਦਾ।
ਬਸ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ ਅੰਕਾਰ ਭਾਜੀ?
ਸਤਿ ਸ਼੍ਰੀ ਅਕਾਲ ਜੀ, ਬਾਠ ਡੇਅਰੀ ਫਾਰਮ ਤੇ ਤੁਹਾਨੂੰ ਸਵਾਗਤ ਹੈ ਜੀ। ਅੰਕਾਰ ਅੰਕਾਰ ਵੀਰ ਸਾਡਾ ਮਈਆਂ ਲੈ ਕੇ ਆਇਆ ਵਾ।
ਬਹੁਤ ਵਧੀਆ, ਬਹੁਤ ਵਧੀਆ ਜੀ।
ਕਿੰਨੀਆਂ ਵਿਕੀਆਂ ਅੰਕਾਰ ਸਿਆਂ?
ਮਈਆਂ ਵੇਗੀਆਂ ਜੀ, ਦੋ ਵੇਗੀਆਂ।
ਵੇਗੀਆਂ ਵਾ ਕਮਲ ਭਾਈ ਦੀਆਂ?
ਹਾਂਜੀ ਹਾਂਜੀ। ਮੇਰੀਆਂ ਦੋ ਵੇਗੀਆਂ ਵੀਰੇ, ਇੱਕ ਵੱਛੀ ਵੇਗੀ ਜੀ।
ਦੋ ਤਿੰਨ ਵੇਗੀਆਂ ਗੇ।
ਹਾਂਜੀ ਹਾਂਜੀ।
ਹਾਂ ਵੇਖੋ ਕੈਪਟਨ ਸਾਹਿਬ।
ਆ ਕੈਪਟਨ ਸਾਹਿਬ ਹੁਣੀ ਸਾਡੇ ਆਏ ਆ, ਕਰੋ ਕੋਈ ਗੱਲਬਾਤ, ਮੰਡੀ ਵੇਖਣ ਆਏ ਭਾਈ ਤੁਸੀਂ?
ਫੌਜੀ ਸਾਹਿਬ ਹੁਣੀ ਆਏ ਆ।
ਅਸੀਂ ਤੇ ਇੱਕ ਵੀਰ ਜੀ ਪਹਿਲਾਂ ਪਤਾ ਹੀ ਹਰ ਇਨਸਾਨ ਨੂੰ ਪਤਾ ਹੈ ਵੀ ਆਪਾਂ ਥੋੜਾ ਜਿਹਾ ਸਾਲ ਡੇਢ ਹੋ ਗਿਆ ਨਹੀਂ ਪਾਈ ਵੀਡੀਓ, ਪਰ ਹੁਣ ਜਿਹੜੀ ਮੈਂ ਕੁਝ ਪ੍ਰੋਬਲਮ ਹੁੰਦੀ ਆ, ਕੋਈ ਘਰ ਦੀਆਂ ਪ੍ਰੋਬਲਮ ਹੁੰਦੀਆਂ, ਮੈਨੂੰ ਕੁਝ ਬੇਟਾ ਆਇਆ ਸੀ, ਕੋਈ ਮੈਂ ਬਾਹਰ ਚਲ ਗਿਆ ਦੋ ਚਾਰ ਮਹੀਨੇ, ਇਸ ਕਰਕੇ ਵੀਡੀਓ ਨਹੀਂ ਪਾਈ।
ਹਾਂਜੀ ਹਾਂਜੀ।
ਤਾਂ ਆਪਾਂ ਤੇ ਡੰਗਰ ਵੇਖਣ ਦੇ ਸ਼ੌਂਕੀ ਆ। ਲੋਕੀ ਆਖੀ ਜਾਂਦੇ ਆ ਵੀ ਅਸੀਂ ਸ਼ੌਂਕ ਨਾਲ ਕੰਮ ਕਰਦੇ ਆ, ਪਰ ਨਹੀਂ, ਅਸੀਂ ਦੇਖਦੇ ਆ ਸ਼ੌਂਕੀ ਸ਼ਾਂਕੀ ਕੋਈ ਨਹੀਂ, ਉਹ
ਸਹੀ ਗੱਲ, ਠੀਕ ਠੀਕ।
ਸ਼ੌਂਕ ਨਾਲ ਤੁਸੀਂ
ਸ਼ੌਂਕ
ਸਭ
ਕਰਦੇ ਭਾਈ।
ਸ਼ੌਂਕੀ ਦੇ ਆ,
ਸਭ ਆਪੋ ਆਪਣਾ ਆਪੋ ਆਪਣਾ ਕਿੱਤਾ ਚਲਾਉਂਦੇ ਨੇ।
ਵਾਕਿਆ ਸਹੀ ਗੱਲ ਆ।
ਹਾਂ ਬਿਲਕੁਲ,
ਇਹ ਸਹੀ ਗੱਲ।
ਸ਼ੌਂਕ ਦਲੇਰੀ ਨਾਲ ਪੂਰਦੇ ਆ।
ਕਮਾਈ ਕਰਦੇ।
ਬਸ
ਹਾਂ, ਸ਼ੌਂਕ ਏਦਾਂ ਨਹੀਂ,
ਹਾਂ ਦਲੇਰੀ ਨਾਲ ਜੀ।
ਉਤੋਂ ਉਤੋਂ ਸ਼ੌਂਕ ਆ।
ਗੱਲਾਂ ਨਾਲ ਨਹੀਂ ਸ਼ੌਂਕ।
ਕੰਮ ਵਧੀਆ ਕਰਦੇ ਆ ਹਰ ਬੰਦਾ, ਪਰ ਥੋੜਾ ਬੜਾ ਨਾ ਰੱਬ ਤੋਂ ਡਰੋ, ਬਾਕੀ ਕੋਈ ਨਹੀਂ।
ਠੀਕ ਠੀਕ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਰੱਬ ਤੋਂ ਡਰ ਕੇ ਕੰਮ ਤੇ ਰੱਬ ਨੇ ਤਾਂ ਚੁੱਕਣਾ ਤੇ ਰੱਬ ਨੇ ਥੱਲੇ ਸੁੱਟਣਾ ਜੇ,
ਥੱਲੇ ਸੁੱਟਣਾ
ਹਾਂਜੀ ਹਾਂਜੀ ਹਾਂਜੀ।
ਸਹੀ
ਠੀਕ ਨੇ।
ਆ ਜਾਓ ਓਂਕਾਰ ਭਾਜੀ, ਵੇਖੀ ਭਲਾ ਮਈਆਂ ਤੁਹਾਡੀਆਂ।
ਗੱਲ ਹੈ, ਸਹੀ ਗੱਲ ਹੈ। ਚਲੋ ਚਲੋ ਜੀ,
ਆ ਜਾਓ ਆ ਜਾਓ,
ਕਿਆ ਵੇਖ ਕੇ
ਆ ਜਾਓ ਜੀ। ਇੱਥੇ ਵੇਖੋ ਵੇਖੋ ਵੀਰ ਜੀ ਤੇਰੇ।
ਕੋਈ ਨੀ ਕੋਈ ਨੀ। ਆ ਵੱਛੀ ਆਪਣੀ ਆ ਵੀ?
ਹਾਂ ਹਾਂ, ਬੱਚੀ ਇਹ ਕਮਲ ਦੀ ਆ।
ਠੀਕ ਆ, ਵੱਛੀ ਆ ਕਵਲ ਦੀ ਵੱਛੀ ਆ।
ਹਾਂ ਹਾਂ,
ਠੀਕ ਹੈ ਜੀ। ਤੇ ਆਪਣੀਆਂ ਕਿੰਨੀਆਂ ਆ? ਨੀਲੀ ਗਾ ਵੀ ਆਪਣੇ ਕੋਲ?
ਆਪਣੇ ਕੋਲ ਆ ਨੀਲੀ ਰਾਵੀ ਝੋਟੀ ਤੇ ਸਾਂਝ ਖੋਲੀ ਮਾੜੀ
ਠੀਕ ਹੈ, ਨੀਲੀ ਗਾ ਵੀ ਆਪਣੇ ਕੋਲ। ਆ
ਨੀਲੀ ਰਾਵੀ ਦਾ ਨਹੀਂ ਜੀ, ਉੱਠੋ ਤੁਸੀਂ ਵੀ। ਆ ਆ ਵੀ ਸੰਦੀਪ ਡੇਅਰੀ ਫਾਰਮ ਦੇ ਦੁਬਾਰਾ ਆ ਗਏ ਆ।
ਠੀਕ ਹੈ, ਠੀਕ ਹੈ, ਜਾਣ ਦੋ।
ਲੰਮੀ ਤੋਰ, ਲੰਮੀ ਹੋਰ ਜੀ।
ਬੱਚਾ ਕਿੱਦਾਂ ਨੀਲੀ ਗਾਵੀ ਦਾ ਹੀ ਆ?
ਬੱਚਾ ਮਗਰ ਕੱਟੀ ਬਹੁਤ ਚੰਗੀ ਤੇ
ਠੀਕ ਆ, ਨੀਲੀ ਗਾਵੀ ਦਾ ਬੱਚਾ ਹੀ ਆ। ਬਹੁਤ ਚੰਗੀਆਂ ਥੱਲੇ ਸਾਫ ਆ।
ਬਾਕੀ ਬਾਜ਼ਾਰ ਨਹੀਂ ਲੱਗਾ ਇਹਨੂੰ।
ਨਹੀਂ ਨਹੀਂ, ਬਾਜ਼ਾਰ ਕੱਟੀ ਆ ਤਾਂ
ਤੇ ਥੱਲੇ ਤੇਰਾਂ ਕਿਲੋ ਦੁੱਧ ਜੇ।
ਤੇਰਾਂ ਕਿਲੋ ਦੁੱਧ। ਠੀਕ ਠੀਕ ਹੈ, ਠੀਕ ਹੈ।
ਹਾਂ, ਭਾਵੇਂ ਕੋਈ ਘਰ ਆ ਕੇ ਚੋ ਕੇ ਵੀ ਲੈ ਜੇ। ਹਾਂ, ਵੇਖ ਜੇ, ਵੇਖ ਜੇ, ਨਾ ਵੇਖੇ ਭਾਵੇਂ ਕੋਈ।
ਤੇ ਮੁੱਲ ਕਿੰਨਾ ਜਾਇਜ਼ ਜਿਹਾ ਕਰ ਦੋ, ਕੋਈ ਨਹੀਂ।
ਮੁੱਲ ਯਾਰ ਮੰਡੀ 'ਚ ਤੇ ਕਰਨ ਦੇ ਦੋ ਹੀ ਡੇਢ ਦੀ ਜੈਸਨ ਹੋਈ ਆ।
ਹਾਂ ਠੀਕ ਹੈ।
ਹਾਂ, ਫੋਨ ਨੰਬਰ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ।
ਫੋਨ ਨੰਬਰ ਦੱਸ ਦਿਓ ਆਪਣਾ। ਠੀਕ, ਇੱਕ ਨਹੀਂ ਫੇਰ ਦੇ।
ਇੱਕ ਆਹ ਵੇਖ ਝੋਟੀ, ਆ ਵੀ ਬਹੁਤ ਚੰਗੀ ਆ, ਇਹ ਵੀ ਕੋਈ ਬਾਜ਼ਾਰ ਤੇ ਨਹੀਂ ਹੈਗੀ, ਇਹ ਸਾਹਮਣੇ ਡੰਗ ਤੇ ਹੀ ਆ।
ਠੀਕ ਆ ਝੋਟੀ ਇੱਕ ਅੱਜ ਤੇ ਉਹਦਾ ਮੇਲਾ ਫੁੱਲ ਭਰਿਆ ਹੈ ਨਾ।
ਹਾਂ, ਮੇਲਾ ਫੁੱਲ ਭਰਿਆ ਸੀ, ਪਰ ਕੱਲ ਦੇ ਲਾਵਾਂਗੇ।
ਹਾਂ ਵੱਡੀ ਝੋਟੀ ਆ।
ਆ ਵੱਡੀ ਝੋਟੀ ਇਹ ਵੀ ਬਹੁਤ ਚੰਗੀ। ਉਧਰ ਵੀ ਝੋਟੀਆਂ ਆਪਣੇ ਕੋਲ ਚੰਗੀਆਂ, ਬਾਕੀ ਵੀ ਬਾਕੀ ਉਹ ਇੱਕ ਟੇਢੇ ਕੱਟ ਵਾਲੀ ਮਾੜੀ ਜਮਾ ਤਾਜੀ।
ਠੀਕ ਠੀਕ ਠੀਕ।
ਹਾਂ ਜੀ, ਆ ਵੇਖ ਨੀਲੀ ਦੀ ਆ।
ਆਓ ਵੇ,
ਆ ਜਾਓ, ਬਹੁਤ ਚੰਗੀ ਆ,
ਇਹ ਜਮਾਂ ਤਾਜ਼ੀ ਸੂਈ, ਗਿੱਲੀ ਸੂਈ ਆ।
ਗਿੱਲੀ ਠੀਕ ਹੈ, ਤਾਜ਼ੀ ਸੂਈ ਹੈਗੇ।
ਦਸ ਹਜ਼ਾਰ
ਇਹਦਾ ਕੀ ਹੈ?
ਇਹਦਾ ਯਾਰ ਮੁੱਲ ਤਾਂ ਇਹ ਉਦਾਂ ਤਾਂ ਇੱਥੇ ਡੇਢ ਹੀ ਕਰੀ ਜਾਂਦੇ ਆ, ਪਰ ਜਿਹੜਾ ਜੈਸਨ ਹੋਈ ਆ ਇਹ ਇੱਕ ਪੱਚੀ ਦੀ ਦੇ ਦਾਂਗੇ, ਇਹ ਇੱਕ ਤੀਹ ਵੀ ਨਹੀਂ।
ਇੱਕ ਪੱਚੀ ਦੀ। ਠੀਕ ਹੈ ਜੀ। ਓਂਕਾਰ ਭਾਜੀ ਉਹਨਾਂ ਕੋਲ ਮਈਆਂ ਵਾ, ਗਾਈਆਂ ਵੀ ਲਿਆਂਦੀਆਂ, ਜਾਇਜ਼ ਹੀ ਰੇਟ
ਆ ਆ ਜਿਹੜੀ ਆ, ਆ ਵੀ ਦਿਖਾ ਦੇ, ਜਮਾਂ ਤਾਜ਼ੀ ਸੂਈ ਆ। ਆ ਬੱਚਾ ਮਾੜਾ ਲੇਵਾ ਦਿਖਾ ਲਾ ਮਗਰ ਕਰ। ਇਹ ਆਪਾਂ ਪਚਾਨਵੇਂ ਕੁ ਦੀ ਦੇ ਦਾਂਗੇ।
ਪਚਾਨਵੇਂ ਦੀ।
ਹਾਂ, ਬੈਠ ਪੁੜਾ ਵੇਖੋ, ਪਿੱਠ ਪੁੜਾ ਵਿਖਾ।
ਠੀਕ ਆ, ਆ ਵੇਖੋ ਬਹੁਤ ਚੰਗੀ ਆ ਤੇ ਮਈ ਆ ਵੇਖੋ। ਹਾਂ ਠੀਕ ਹੈ, ਜਾਣ ਦੋ ਕੋਈ ਨੀ।
ਆ ਵਿਖਾ ਦੋ ਖਾ ਲਓ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਆਪਾਂ ਮੰਡੀ ਆਏ ਅੱਜ ਫਿਰ?
ਇਹ ਸਮਾਨ ਲੈ ਕੇ ਆਉਂਦਾ
ਹਾਂਜੀ ਹਾਂਜੀ, ਬੱਲੇ ਮੰਡੀ
ਅੰਮ੍ਰਿਤਸਰ।
ਨੈਵੀ,
ਅੰਮ੍ਰਿਤਸਰ।
ਠੀਕ ਠੀਕ ਹੈ,
ਇਹ ਨੈਵੀ ਸਮਾਨ ਸਾਡੇ ਕੋਲ ਘਲਿਆਰੇ ਇਹਦੇ ਕੋਲ ਜਾਂਦੇ ਆ, ਚਾਰ ਪੰਜ ਸਾਲ ਹੋ ਚਲੇ, ਪੁੱਛ ਲਓ ਭਾਵੇਂ
ਠੀਕ ਹੈ,
ਸਾਰੇ ਸੌ ਸੌ ਸੈੱਟ ਜਾਂਦੇ ਜੀ ਪੂਰੇ, ਪੰਦਰਾਂ
ਸੌ ਸੌ ਸੈੱਟ ਜਾਂਦਾ।
ਠੀਕ ਹੈ। ਸੌ ਸੌ ਸੈੱਟ।
ਦਿਨਾਂ ਬਾਅਦ ਸੌ ਸੌ ਸੈੱਟ ਜੀ।
ਠੀਕ ਹੈ,
ਇਹਨੂੰ ਇਹਨੂੰ ਨੈਵੀ ਨੂੰ ਹੀ ਪੁੱਛ ਲਓ ਕਿ ਕਿੰਨਾ ਮਾਲ ਜਾਂਦਾ ਸਾਡਾ, ਤੇ ਜੇ ਜਾਂਦਾ ਵਾ ਤੇ ਪੌਣੇ ਡੰਗਰਾਂ ਤੇ ਵਿਕਦਾ ਵੀ ਆ ਮਾਲ ਸਾਡਾ
ਹਾਂਜੀ ਹਾਂਜੀ, ਪੰਦਰਾਂ ਦਿਨਾਂ
ਠੀਕ ਠੀਕ ਹੈ,
ਇਹਨਾਂ ਫਰੇਮ
ਬਾਅਦ ਸੌ ਸੈੱਟ ਜਾਂਦਾ ਪੂਰਾ।
ਠੀਕ ਹੈ। ਆਪਣੇ ਕੋਲ ਗੱਦੇ ਵੀ ਹੁੰਦੇ ਆ?
ਗੱਦੇ ਪਸ਼ੂਆਂ ਦੇ, ਸਾਰਾ ਸਮਾਨ ਹੁੰਦਾ ਜੀ ਪਸ਼ੂਆਂ ਦਾ, ਜੋ ਮਰਜ਼ੀ ਲੈ ਲਓ।
ਠੀਕ ਹੈ ਜੀ।
ਤੇ ਮਾਲ ਵਿੱਚ ਹੋਇਆ ਵਾ ਆਪਣੇ ਇੱਥੇ ਅੰਮ੍ਰਿਤਸਰ।
ਹਾਂ, ਮਾਲਵੇ 'ਚ ਸਹੀ ਗੱਲ ਜੀ ਮਈ।
ਬਠਿੰਡਾ ਜ਼ਿਲ੍ਹਾ ਜੀ।
ਹਾਂ, ਤੇ ਗੱਦਿਆਂ ਦਾ ਕੀ ਕੀ ਰੇਟ ਆ?
ਗੱਦਾ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ, ਪੱਚੀ ਪੱਚੀ ਸੌ ਤੱਕ ਹੈ ਜੀ।
ਅੱਛਾ, ਜੇ ਵਧੀਆ ਗੱਦਾ ਜੇ ਵੀਡੀਓ ਵੇਖ ਕੇ ਫੋਨ ਕਰਨ ਕਿੰਨੇ ਦਾ?
ਨੰਬਰ ਨੰਬਰ ਦੱਸ, ਜਾਇਜ਼ ਕਰਕੇ ਲਾ ਦੇ ਰੇਟ।
ਜਾਇਜ਼ ਕਰਕੇ ਲਾ ਦਾਂਗੇ ਜੀ।
ਠੀਕ ਹੈ ਜੀ, ਆਪਣਾ ਨੰਬਰ ਦੱਸ ਦਿਓ।
ਜਿੰਨੇ ਪਚਾਨਵੇਂ ਜ਼ੀਰੋ ਗਿਆਰਾਂ ਤੀਹ ਜ਼ੀਰੋ ਇਕਤਾਲੀ।
ਹਾਂ, ਤੇ ਭਾਅ ਨਾ ਕੋਈ ਨਹੀਂ ਦੇ ਦਿਓ ਜੀ ਆਪਣੇ ਫੋਨ ਜਾਂ ਵੀਡੀਓ।
ਜਿੰਨੇ ਮਰਜ਼ੀ, ਜਿੰਨੇ ਮਰਜ਼ੀ।
ਠੀਕ ਹੈ, ਠੀਕ ਹੈ ਜੀ। ਆਹ ਸਾਰਾ ਮਾਲ ਵੇਖ ਲਓ ਬਾਈ ਕੋ।
ਲੈ ਵੀ ਮੋਟੀ ਰੱਸੀ ਪਾਉਣੀ ਸਾਨੂੰ ਲਾਲ
ਹਾਂ
ਬਾਈ ਬਾਈ ਦਈਏ ਮੋਰ ਕਾ।
ਹੈ ਪੰਜਾਹ
ਹਾਂ ਜੀ, ਹਾਂ ਵੇਖੋ ਕਿੱਡੀਆਂ ਮਈਆਂ ਵੱਡੀਆਂ ਵਾ, ਬਹੁਤ ਵੱਡੀ ਮਈ। ਇੱਕ ਅੱਜ ਨੀਲੀ ਰਾਵੀ ਦਾ ਕੱਟਾ ਵੀ ਆਇਆ ਜੀ। ਬਹੁਤ ਕੁਆਲਿਟੀ ਦੀਆਂ ਮਈਆਂ ਵਾ। ਅੱਜ ਵੇਖੋ ਮੇਲੇ ਭਰੇ ਹੀ ਆ, ਵੇਖੋ ਕਿੰਨਾ ਮੇਲਾ ਭਰਿਆ ਅੱਜ, ਬਹੁਤ ਜ਼ਿਆਦਾ। ਥਾਂ ਖਲੋਣ ਨੂੰ ਥਾਂ ਨਹੀਂ ਹੈਗਾ ਮਾਸਾ ਵੀ। ਆਹ ਵੇਖੋ ਜੀ ਬਾਈ ਉਹਨਾਂ ਨੇ ਮਈਆਂ ਜਰਸੀਆਂ ਲਿਆਂਦੀਆਂ, ਵੇਖੋ ਜਰਸੀਆਂ ਬਹੁਤ ਚੰਗੀਆਂ ਗੱਭਣਾ ਜੀ।
ਜਰਸੀਆਂ ਵੈੜਾਂ ਬਹੁਤ ਜ਼ਿਆਦੀਆਂ ਗੱਭਣਾ ਦੋਵੇਂ।
ਵੇਖੋ ਲੈ ਆਓ।
ਇੱਥੇ ਖੜਨ ਦੇ, ਖੜਨ ਦੇ, ਖੜਨ ਦੇ, ਇੱਧਰ ਆ। ਪਿਓਰ ਅਸਲ ਆ ਬੱਚੀ ਵੀਰੇ।
ਆਹ ਵੱਛੀ ਚੰਗੀ ਹੈ।
ਹਾਂਜੀ ਹਾਂਜੀ, ਚਾਰ ਦੰਦ ਮੂੰਹ ਤੋਂ ਆ ਬੱਚੀ ਵੀਰੇ।
ਕਿੰਨੀਆਂ ਵੱਛੀਆਂ ਲੈ ਆਏ ਅੱਜ ਮੰਡੀ 'ਚ?
ਉੱਦਾਂ ਤੇ ਜਰਸੀਆਂ ਤੇ ਦੋ ਹੀ ਆ, ਬਾਕੀ ਆਪਣੇ ਕੋ ਤਿੰਨ ਬੱਚੀਆਂ ਨਾ ਪਿਓਰ ਐਚ ਐਫ ਚ ਆ, ਬਾਕੀ ਚਾਰ ਕੇ ਸਾਡੇ ਕੋ ਪੰਜ ਕ੍ਰੋਸ ਚ ਆ ਥੋੜੀ ਬਰੀਡ।
ਹਾਂਜੀ ਠੀਕ ਹੈ, ਠੀਕ
ਹਾਂਜੀ, ਉਹਦੇ ਵਿੱਚ ਪੰਜ ਗੱਬਣਾ, ਸੱਤ ਗਈਆਂ ਸੂਈਆਂ ਹੋਈਆਂ ਆਪਣੇ ਕੋਲ।
ਠੀਕ। ਕਿਹੜਾ ਪਿੰਡ ਆਪਣਾ?
ਆਪਣਾ ਪਿੰਡ ਜੀ ਲੋਕਲ ਹੀ ਆ, ਇੱਥੋਂ ਦੇ ਪਿੰਡ ਮਹਿਤਾ ਰੋਡ ਤੇ ਹੀ ਆਪਣਾ ਪਿੰਡ ਛਾਪਾ ਰਾਮ ਸਿੰਘ, ਅੰਮ੍ਰਿਤਸਰ, ਜ਼ਿਲ੍ਹਾ ਅੰਮ੍ਰਿਤਸਰ ਆ।
ਠੀਕ ਹੈ, ਅੰਮ੍ਰਿਤਸਰ।
ਹਾਂਜੀ,
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ ਤੇ ਨਾ
ਫੋਨ ਨੰਬਰ ਵੀਰ ਜੀ ਆਪਣਾ ਹੈਗਾ ਆ ਅਠਾਨਵੇਂ ਇੱਕ ਸੌ ਛਿਆਲੀ ਬਵੰਜਾ ਅੱਠ ਅਠੱਤਰ, ਅਠਾਨਵੇਂ ਇੱਕ ਸੌ ਛਿਆਲੀ ਬਵੰਜਾ ਅੱਠ ਅਠੱਤਰ।
ਠੀਕ, ਇੱਕ ਵਾਰੀ ਫੇਰ ਜੀ। ਠੀਕ ਹੈ ਜੀ, ਬਹੁਤ ਵੱਛੀਆਂ ਚੰਗੀਆਂ ਲੈ ਜਾ।
ਹਾਂਜੀ ਹਾਂਜੀ।
ਹਾਂ ਆ ਵੱਛੀਆਂ ਬਹੁਤ ਚੰਗੀਆਂ ਵੱਛੀਆਂ ਲਿਆਏ ਬਾਈ ਹੋਣੀ। ਮਾਲ ਵੀਰ ਨੇ ਲਿਆਂਦਾ ਆਪਣੇ ਨੇ ਫੇਰ। ਆ ਵੇਖੋ, ਬਹੁਤ ਚੰਗੀ ਪੂਰੀ ਮੈਂ ਲਿਆਂਦੀ ਜੀ ਬਾਈ ਨੇ। ਆ ਵੇਖੋ ਕਿੱਡੀ ਮੈਂ ਵੱਡੀ ਹੈ ਜੀ। ਲੈ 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 ਲੈ, ਬਹੁਤ ਵੱਡੀ ਮੈਂ ਵੇ ਕੁਆਲਿਟੀ ਕਿੱਡੀ ਹੈ।
ਕੁਆਲਿਟੀ ਕੁਆਲਿਟੀ ਵੇਖੋ ਭਾਜੀ।
ਬੂਰਾ ਹੀ ਬੱਚਾ ਦਿੱਤਾ ਇਹਨੇ। ਆ ਥੱਲੇ ਬਹੁਤ ਸਫਾਈ ਹੈ ਜੀ। ਆ ਆ ਮਈਆਂ ਲਿਆਂਦੀਆਂ।
ਭਾਜੀ।
ਆਇਓ ਮਾੜਾ ਨੰਬਰ ਦੱਸ ਦਿਓ।
ਰੇਟ ਦੱਸੋ,
ਕਿੰਨੀਆਂ ਲਿਆਂਦੀਆਂ ਆਪਾਂ?
ਰੇਟ ਦੱਸਿਓ।
ਪੰਜ ਮਈਆਂ ਲਿਆਂਦੇ ਵੀਰ, ਪੰਜ ਲਿਆਂਦੇ ਜੀ।
ਪੰਜ ਲਿਆਂਦੀਆਂ। ਤੇ ਕਿੰਨੇ ਆਪਣਾ ਫੋਨ ਨੰਬਰ ਦੱਸ ਦਿਓ
ਅਠਾਨਵੇਂ ਸੱਤ ਵੀਹ ਚੁਰਾਨਵੇਂ ਸੱਤ ਚੌਂਤੀ, ਅਠਾਨਵੇਂ ਸੱਤ ਵੀਹ ਚੁਰਾਨਵੇਂ ਸੱਤ ਚੌਂਤੀ।
ਇੱਕ ਵਾਰੀ ਫੇਰ। ਠੀਕ ਹੈ, ਘਰ ਵੀ ਮਾਲ ਹੈਗਾ ਜੀ?
ਘਰ ਵੀ ਹੈਗਾ, ਚਾਰ ਪੰਜ ਮਈਆਂ ਘਰ।
ਠੀਕ ਹੈ ਠੀਕ ਹੈ ਜੀ, ਠੀਕ ਹੈ। ਆਹ ਵੇਖੋ ਬਾਈ ਉਹਨਾਂ ਨੇ ਮਾਲ ਹੋਰ ਲਿਆਂਦਾ ਵਾ, ਘਰ ਵੀ ਮਾਲ ਹੈਗਾ ਜੀ।
ਛੱਡ ਦੇ, ਛੱਡ ਦੇ। ਐਦਾਂ ਦੀਆਂ ਇਹ ਕੋਈ ਗੱਲ ਆ ਯਾਰ? ਐਦਾਂ ਆ ਗਏ ਜੱਸੇ ਪੱਟੇ ਵਰਗੀ ਛਾਤੀ ਤੇ ਗਏ।
ਆਹ ਥਾਣਾ ਬੜਾ ਵਧੀਆ।
ਆਹ ਵਧੀਆ ਮੰਮਾ ਉਧਰ।
ਆਹੋ, ਆਹ ਜ਼ਿਆਦਾ ਵਧੀਆ। ਆਹ ਵੇਖੋ।
ਆਹ ਜ਼ਿਆਦਾ ਸੋਹਣਾ ਇਹ ਕਹਿਣਾ।
ਇਹ ਹੈ ਕਿ ਨਾ ਇਹਨਾਂ ਦੇ ਕਿਹੜੇ?
ਰੋਡ ਵਿਲਰ ਆ। ਕਿਹੜੀ ਕਿਹੜੀ ਕੁਆਲਿਟੀ ਹੈ ਵੀਰ ਨੂੰ ਪੁੱਛ ਲਾ। ਆਹ ਤੇ ਇਹੋ ਜਿਹੇ ਉਦਾਂ ਤੁਰੇ ਫਿਰਦੇ ਹੀ ਰਹਿੰਦੇ ਨਾ।
ਆਹੋ
ਇਹੋ ਜਿਹੇ ਉਦਾਂ ਤੁਰੇ ਫਿਰਦੇ ਨੇ।
ਆਇਆ ਉਹ ਤਾਂ ਚੱਲ।
ਇਹ ਕੋਈ ਨਹੀਂ, ਕੋਈ ਨਹੀਂ, ਬੱਚਿਆਂ ਨੂੰ ਇਹ ਪਿਆਰ ਹੀ ਆ ਜੀ ਜਾਨਵਰਾਂ ਦਾ।
ਹੋਣਾ ਪੱਕਾ, ਮੈਂ ਤੈਨੂੰ ਪਹਿਲਾਂ ਦੱਸਦਾ, ਰਹਿਣਾ ਹੀ ਆਪਾਂ ਦੋਨੇ ਹੀ ਆਵਾਂਗੇ।
ਇਹ ਕਿਹੜਾ ਭਲਾ?
ਗੱਡੀ ਆਪਾਂ ਵੱਡੀ ਲਿਆਵਾਂ, ਇੱਥੇ ਰਹਿਣ ਦੇ।
ਉਹ ਨਹੀਂ ਪੈਂਦਾ ਮਾਮਾ ਇਹ। ਬਾਈ ਹੈਲੋ ਬਾਈ, ਭਲਾ ਕਿਹੜਾ ਇਹ?
ਗੱਡੀ ਆ ਲੈ ਆਈ ਯਾਰ, ਆਈ ਪੀਐਮ ਆ ਬਈ, ਤਿੱਬਤਨ ਮੈਸਟਿਫ ਆ ਬਈ।
ਅੱਛਾ ਅੱਛਾ, ਆ ਇਹਦਾ ਬੱਚਾ।
ਹਾਂਜੀ ਭਾਈ।
ਠੀਕ ਹੈ ਠੀਕ ਹੈ। ਹਾਂ।
ਚੰਗਾ ਵਧੀਆ।